ਆ ਬੁੱਢੇ ਨਾਲੇ ਦਾ ਹਾਲ ਦੇਖੋ, ਜਿਹੜਾ ਸਾਨੂੰ ਕੈਂਸਰ ਵੰਡ ਰਿਹਾ ਵਾ ਕਰਾ, ਬਿਮਾਰੀਆਂ ਵੰਡ ਰਹੀਆਂ ਨੇ ਕਰਾ। ਜਿਹੜਾ ਫੈਕਟਰੀਆਂ ਵਾਲੇ ਇਹਦੇ ਵਿੱਚ ਕੈਮੀਕਲ ਦਾ ਪਾਣੀ ਪਾ ਰਹੇ ਆ ਜਾਂ ਕੋਈ ਹੋਰ ਪਾ ਰਹੇ ਆ, ਉਹਨਾਂ ਦਾ ਕੱਖ ਨਾ ਰਹੇ ਕਰਾ ਉਹਨਾਂ ਦਾ। ਅਸੀਂ ਬੁੱਢੇ ਨਾਲੇ ਦੀ ਲੜਾਈ ਬਹੁਤ ਲੜੀ ਕਰਾ ਵੀ ਸਾਡਾ ਪਾਣੀ ਬਚ ਜਾਵੇ, ਪਰ ਅਸੀਂ ਹਾਰ ਗਏ ਆ। ਸਭ ਤੋਂ ਪਹਿਲਾਂ ਟੀਟੂ ਬਾਣੀਆ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਖੜੇ ਆ ਖੇੜਾ ਬੇਟ, ਇੱਥੇ ਖੇੜਾ ਬੇਟ ਖੜੇ ਆ। ਬੁੱਢਾ ਨਾਲਾ ਦਿਖਾਇਓ, ਇੱਕ ਵਾਰੀ ਦਿਖਾਇਓ ਇੱਧਰ। ਆ ਸਾਰੇ ਪਾਸੇ ਗੰਦ ਹੀ ਗੰਦ ਪਿਆ ਵਾ। ਤੇ ਮੈਂ ਹੁਣ ਟੀਟੂ ਬਾਣੀਆ 12-13 ਸਾਲ ਹੋ ਗਏ ਬੁੱਢੇ ਨਾਲੇ ਦੀ ਲੜਾਈ ਲੜਦੇ, ਵਾਲ ਮੇਰੇ ਹੋ ਗਏ ਚਿੱਟੇ, ਪਰ ਸਰਕਾਰਾਂ ਨਹੀਂ ਜਾਗੀਆਂ, ਨਾ ਲੋਕ ਜਾਗੇ। ਲੋਕ ਵੀ ਉਹਨਾਂ ਨੂੰ ਵੋਟਾਂ ਪਾਉਂਦੇ ਨੇ ਜਿਹੜੇ ਬੁੱਢੇ ਨਾਲੇ ਤੇ ਸਿਆਸਤ ਕਰਦੇ ਆ। ਹਿੰਮਤ ਟੁੱਟ ਗਈ ਹੁਣ ਦੋਸਤੋ ਕਰਾ, ਘਰ ਘਰ ਕੈਂਸਰ ਪੈਦਾ ਹੋ ਰਿਹਾ ਵਾ, ਇੱਥੇ ਆਸੇ-ਪਾਸੇ ਬਿਮਾਰੀਆਂ ਬਹੁਤ ਪੈਦਾ ਹੋ ਰਹੀਆਂ ਨੇ ਕਰਾ, ਪਰ ਹੁਣ ਹਿੰਮਤ ਪੂਰੀ ਟੁੱਟ ਗਈ ਆ। ਹੁਣ ਹੱਥ ਦੇ ਵਿੱਚ ਵਾਹਿਗੁਰੂ ਨੂੰ ਅਸੀਂ ਧਿਆ ਕੇ ਇੱਕ ਮੈਂ ਪ੍ਰਣ ਕਰਨ ਆਇਆ ਵਾਂ ਵੀ ਆ ਵਾਹਿਗੁਰੂ ਆ, ਅਸੀਂ ਹਿੰਮਤ ਦਿਨੋਂ ਦਿਨ ਹਾਰਦੇ ਜਾਂਦੇ ਆ। ਆ ਜਿਹੜੇ ਲੋਕ ਹੈਗੇ ਆ, ਇਹਦੇ ਵਿੱਚ ਕੈਮੀਕਲ ਦਾ ਪਾਣੀ ਪਾ ਰਹੇ ਆ ਕਰਾ, ਇਹਦੇ ਵਿੱਚ ਕੈਮੀਕਲ ਦਾ ਪਾਣੀ ਪਾ ਰਹੇ ਆ। ਤੇ ਮੈਂ ਤਾਂ ਤੁਹਾਨੂੰ ਬੇਨਤੀ ਕਰਦਾ ਵਾਂ ਵੀ ਹੇ ਗੁਰੂ, ਅਸੀਂ ਹਿੰਮਤ ਦਿਨੋਂ ਦਿਨ ਹਾਰੀ ਜਾਂਦੇ ਆ। ਜਿਹੜਾ ਫੈਕਟਰੀਆਂ ਵਾਲੇ ਇਹਦੇ ਵਿੱਚ ਕੈਮੀਕਲ ਦਾ ਪਾਣੀ ਪਾ ਰਹੇ ਆ ਜਾਂ ਕੋਈ ਹੋਰ ਪਾ ਰਹੇ ਆ, ਉਹਨਾਂ ਦਾ ਕੱਖ ਨਾ ਰਹੇ ਕਰਾ ਉਹਨਾਂ ਦਾ। ਕਿਉਂਕਿ ਹਰੇਕ ਬੰਦਾ ਕਹਿੰਦਾ ਅਸੀਂ ਤਾਂ ਜੀ ਇਹਦੇ 'ਚ ਪਾਉਂਦੇ ਨਹੀਂ ਪਾਣੀ, ਹਰੇਕ ਫੈਕਟਰੀ ਵਾਲਾ ਕਹਿੰਦਾ ਅਸੀਂ ਇਹ 'ਚ ਪਾਉਂਦੇ ਨਹੀਂ। ਜੇ ਪਾਣੀ ਤੁਸੀਂ ਪਾਉਂਦੇ ਨਹੀਂ ਤਾਂ ਪਾਣੀ ਕਿੱਥੋਂ ਆਇਆ ਵਾ ਆਹ ਇੰਨਾ ਗੰਦਾ? ਆਹ ਦੇਖੋ ਕੀ ਆ ਇੱਥੇ, ਕੋਈ ਲੋਕੀ ਮੱਝਾਂ ਸਿੱਟੀ ਜਾਂਦੇ ਆ, ਲੋਕੀ ਕੂੜਾ ਸਿੱਟੀ ਜਾਂਦੇ ਆ। ਤੂੰ ਦੇਖੋ ਇੱਥੇ ਕਿੰਨਾ ਕਿੰਨਾ ਬੁਰਾ ਬੁਰਾ ਹਾਲ ਆ ਇੱਥੇ ਦਾ। ਤੇ ਮੈਂ ਤਾਂ ਫੇਰ ਅੱਜ ਯਾਨੀ ਕਹਿਣ ਦਾ ਭਾਵ ਹਿੰਮਤ ਪੂਰੀ ਟੁੱਟ ਗਈ ਆ। ਧਰਨੇ ਪ੍ਰਦਰਸ਼ਨ ਕਰ ਕਰਕੇ ਲਾ ਲਾ ਕੇ ਹੰਭ ਗਏ ਆ, ਨਾ ਪ੍ਰਸ਼ਾਸਨ ਜਾਗਿਆ, ਨਾ ਸਾਡਾ ਸਰਕਾਰਾਂ ਜਾਗੀਆਂ ਤੇ ਨਾ ਲੋਕ ਜਾਗੇ। ਤੇ ਹੁਣ ਤਾਂ ਅਸੀਂ ਆਹੀ ਰੱਬ ਅੱਗੇ ਅਰਦਾਸ ਕਰ ਸਕਦੇ ਹਾਂ ਵੀ ਰੱਬਾ, ਇਹਨਾਂ ਦਾ ਕੱਖ ਨਾ ਰਹੇ, ਜਿਨ੍ਹਾਂ ਨੇ ਸਾਡੇ ਘਰੇ ਕੈਂਸਰ ਵੰਡਿਆ ਵਾ, ਕੈਂਸਰ ਉਹਨਾਂ ਦੇ ਘਰੇ ਆਵੇ ਕਰਾ। ਜਿਨ੍ਹਾਂ ਨੇ ਸਾਨੂੰ ਬਿਮਾਰੀਆਂ ਵੰਡੀਆਂ ਨੇ। ਆ ਪਿੰਡਾਂ ਦੇ ਵਿੱਚ ਜਾ ਕੇ ਦੇਖੋ, ਹਰੇਕ ਬੰਦਾ ਪੀਲੀਏ ਦਾ ਮਰੀਜ਼ ਅਤੇ ਹਾਰਟ ਅਟੈਕ ਨਾਲ ਮਰੀ ਜਾਂਦੇ ਆ, ਕਿਡਨੀਆਂ ਖਰਾਬ ਹੋ ਗਈਆਂ, ਦਿਲ ਦੀਆਂ ਬਿਮਾਰੀਆਂ ਲੱਗੀਆਂ ਹੋਈਆਂ ਨੇ। ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ ਕਰਾਂ ਲੋਕਾਂ ਨੂੰ ਵੀ ਜ਼ਮੀਨਾਂ ਵੇਚ ਵੇਚ ਕੇ ਵੀ, ਕਿੱਲੇ ਵੇਚ ਵੇਚ ਕੇ ਵੀ ਆਪਾਂ ਕੈਂਸਰ ਦਾ ਇਲਾਜ ਨਹੀਂ ਕਰਾ ਸਕਦੇ, ਤੇ ਉਹਦੇ ਨਾਲ ਜਿਹੜੀ ਹੈਗੀ ਆ, ਯਾਨੀ ਕਹਿਣ ਦਾ ਭਾਵ ਬੰਦਾ ਬਚਾ ਨਹੀਂ ਸਕਦੇ ਕਰਾ। ਸਾਰੇ ਕਿੱਲੇ ਜ਼ਮੀਨ, ਕਮਾਈ, ਪ੍ਰਾਪਰਟੀ ਸਭ ਇੱਥੇ ਲੱਗ ਜਾਂਦੀ ਆ। ਬਾਹਲਾ ਨਹੀਂ ਕਹਿੰਦਾ, ਅੱਜ ਹਿੰਮਤ ਜਿਹੀ ਹਾਰੀ ਹੋਈ ਸੀਗੀ, ਬੁੱਢਾ ਨਾਲਾ ਦੇਖ ਕੇ ਫੇਰ ਬੀਪੀ ਵੱਧ ਜਾਂਦਾ ਵਾ। ਬਾਹਲਾ ਨਹੀਂ ਕਹਿੰਦਾ। Thank you, ਮਿਹਰਬਾਨੀ, ਸ਼ੁਕਰੀਆ। ਆ ਬੁੱਢੇ ਨਾਲੇ ਦਾ ਹਾਲ ਦੇਖੋ, ਜਿਹੜਾ ਸਾਨੂੰ ਕੈਂਸਰ ਵੰਡ ਰਿਹਾ ਵਾ ਕਰਾ, ਬਿਮਾਰੀਆਂ ਵੰਡ ਰਹੀਆਂ ਨੇ ਕਰਾ। ਜਿਹੜਾ ਫੈਕਟਰੀਆਂ ਵਾਲੇ ਇਹਦੇ ਵਿੱਚ ਕੈਮੀਕਲ ਦਾ ਪਾਣੀ ਪਾ ਰਹੇ ਆ ਜਾਂ ਕੋਈ ਹੋਰ ਪਾ ਰਹੇ ਆ, ਉਹਨਾਂ ਦਾ ਕੱਖ ਨਾ ਰਹੇ ਕਰਾ ਉਹਨਾਂ ਦਾ।
ਅਸੀਂ ਬੁੱਢੇ ਨਾਲੇ ਦੀ ਲੜਾਈ ਬਹੁਤ ਲੜੀ ਕਰਾਂ ਵੀ ਸਾਡਾ ਪਾਣੀ ਬਚ ਜਾਵੇ, ਪਰ ਅਸੀਂ ਹਾਰ ਗਏ ਆ। ਸਭ ਤੋਂ ਪਹਿਲਾਂ ਟੀਟੂ ਬਾਣੀਆ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਖੜੇ ਆ ਖੇੜਾ ਬੇਟ, ਇੱਥੇ ਖੇੜਾ ਬੇਟ ਖੜੇ ਆ। ਬੁੱਢਾ ਨਾਲਾ ਦਿਖਾਇਓ, ਇੱਕ ਵਾਰੀ ਦਿਖਾਇਓ ਇੱਧਰ। ਆ ਸਾਰੇ ਪਾਸੇ ਗੰਦ ਹੀ ਗੰਦ ਪਿਆ ਵਾ। ਤੇ ਮੈਂ ਹੁਣ ਟੀਟੂ ਬਾਣੀਆ 12-13 ਸਾਲ ਹੋ ਗਏ ਬੁੱਢੇ ਨਾਲੇ ਦੀ ਲੜਾਈ ਲੜਦੇ, ਬਾਲ ਮੇਰੇ ਹੋ ਗਏ ਚਿੱਟੇ, ਪਰ ਸਰਕਾਰਾਂ ਨਹੀਂ ਜਾਗੀਆਂ, ਨਾ ਲੋਕ ਜਾਗੇ। ਲੋਕ ਵੀ ਉਹਨਾਂ ਨੂੰ ਵੋਟਾਂ ਪਾਉਂਦੇ ਨੇ ਜਿਹੜੇ ਬੁੱਢੇ ਨਾਲੇ ਤੇ ਸਿਆਸਤ ਕਰਦੇ ਆ। ਹਿੰਮਤ ਟੁੱਟ ਗਈ ਹੁਣ ਦੋਸਤੋ ਕਰਾਂ, ਘਰ ਘਰ ਕੈਂਸਰ ਪੈਦਾ ਹੋ ਰਿਹਾ ਵਾ, ਇੱਥੇ ਆਸੇ-ਪਾਸੇ ਬਿਮਾਰੀਆਂ ਬਹੁਤ ਪੈਦਾ ਹੋ ਰਹੀਆਂ ਨੇ ਕਰਾਂ, ਪਰ ਹੁਣ ਹਿੰਮਤ ਪੂਰੀ ਟੁੱਟ ਗਈ ਆ। ਹੁਣ ਹੱਥ ਦੇ ਵਿੱਚ ਵਾਹਿਗੁਰੂ ਨੂੰ ਅਸੀਂ ਧਿਆ ਕੇ ਇੱਕ ਮੈਂ ਪ੍ਰਣ ਕਰਨ ਆਇਆ ਵਾਂ ਵੀ ਆ ਵਾਹਿਗੁਰੂ ਆ, ਅਸੀਂ ਹਿੰਮਤ ਦਿਨੋਂ ਦਿਨ ਹਾਰਦੇ ਜਾਂਦੇ ਆ। ਆ ਜਿਹੜੇ ਲੋਕ ਹੈਗੇ ਆ, ਇਹਦੇ ਵਿੱਚ ਕੈਮੀਕਲ ਦਾ ਪਾਣੀ ਪਾ ਰਹੇ ਆ ਕਰਾਂ, ਇਹਦੇ ਵਿੱਚ ਕੈਮੀਕਲ ਦਾ ਪਾਣੀ ਪਾ ਰਹੇ ਆ। ਤੇ ਮੈਂ ਤਾਂ ਤੁਹਾਨੂੰ ਬੇਨਤੀ ਕਰਦਾ ਵਾਂ ਵੀ ਹੇ ਗੁਰੂ, ਅਸੀਂ ਹਿੰਮਤ ਦਿਨੋਂ ਦਿਨ ਹਾਰੀ ਜਾਂਦੇ ਆ। ਜਿਹੜਾ ਫੈਕਟਰੀਆਂ ਵਾਲੇ ਇਹਦੇ ਵਿੱਚ ਕੈਮੀਕਲ ਦਾ ਪਾਣੀ ਪਾ ਰਹੇ ਆ ਜਾਂ ਕੋਈ ਹੋਰ ਪਾ ਰਹੇ ਆ, ਉਹਨਾਂ ਦਾ ਕੱਖ ਨਾ ਰਹੇ ਕਿਰਾ ਉਹਨਾਂ ਦਾ, ਕਿਉਂਕਿ ਹਰੇਕ ਬੰਦਾ ਕਹਿੰਦਾ ਅਸੀਂ ਤਾਂ ਜੀ ਇਹਦੇ 'ਚ ਪਾਉਂਦੇ ਨਹੀਂ ਪਾਣੀ, ਹਰੇਕ ਫੈਕਟਰੀ ਵਾਲਾ ਕਹਿੰਦਾ ਅਸੀਂ ਇਹ 'ਚ ਪਾਉਂਦੇ ਨਹੀਂ। ਜੇ ਪਾਣੀ ਤੁਸੀਂ ਪਾਉਂਦੇ ਨਹੀਂ ਤਾਂ ਪਾਣੀ ਕਿੱਥੋਂ ਆਇਆ ਵਾ ਆਹ ਇੰਨਾ ਗੰਦਾ? ਆਹ ਦੇਖੋ ਕੀ ਆ ਇੱਥੇ, ਕੋਈ ਲੋਕੀ ਮੱਝਾਂ ਸਿੱਟੀ ਜਾਂਦੇ ਆ, ਲੋਕੀ ਕੂੜਾ ਸਿੱਟੀ ਜਾਂਦੇ ਆ। ਤੂੰ ਦੇਖੋ ਇੱਥੇ ਕਿੰਨਾ ਕਿੰਨਾ ਬੁਰਾ ਬੁਰਾ ਹਾਲ ਆ ਇੱਥੇ ਦਾ। ਤੇ ਮੈਂ ਤਾਂ ਫੇਰ ਅੱਜ ਯਾਨੀ ਕਹਿਣ ਦਾ ਭਾਵ ਹਿੰਮਤ ਪੂਰੀ ਟੁੱਟ ਗਈ ਆ। ਧਰਨੇ ਪ੍ਰਦਰਸ਼ਨ ਕਰ ਕਰਕੇ ਲਾ ਲਾ ਕੇ ਹੰਭ ਗਏ ਆ। ਨਾ ਪ੍ਰਸ਼ਾਸਨ ਜਾਗਿਆ, ਨਾ ਸਾਡਾ ਸਰਕਾਰਾਂ ਜਾਗੀਆਂ ਤੇ ਨਾ ਲੋਕ ਜਾਗੇ। ਤੇ ਹੁਣ ਤਾਂ ਅਸੀਂ ਆਹੀ ਰੱਬ ਅੱਗੇ ਅਰਦਾਸ ਕਰ ਸਕਦੇ ਹਾਂ ਵੀ ਰੱਬਾ, ਇਹਨਾਂ ਦਾ ਕੱਖ ਨਾ ਰਹੇ। ਜਿਨ੍ਹਾਂ ਨੇ ਸਾਡੇ ਘਰੇ ਕੈਂਸਰ ਵੰਡਿਆ ਵਾ, ਕੈਂਸਰ ਉਹਨਾਂ ਦੇ ਘਰੇ ਆਵੇ ਕਿਰਾ। ਜਿਨ੍ਹਾਂ ਨੇ ਸਾਨੂੰ ਬਿਮਾਰੀਆਂ ਵੰਡੀਆਂ ਨੇ। ਆ ਪਿੰਡਾਂ ਦੇ ਵਿੱਚ ਜਾ ਕੇ ਦੇਖੋ, ਹਰੇਕ ਬੰਦਾ ਪੀਲੀਏ ਦਾ ਮਰੀਜ਼ ਅਤੇ ਹਾਰਟ ਅਟੈਕ ਨਾਲ ਮਰੀ ਜਾਂਦੇ ਆ, ਕਿਡਨੀਆਂ ਖਰਾਬ ਹੋ ਗਈਆਂ, ਦਿਲ ਦੀਆਂ ਬਿਮਾਰੀਆਂ ਲੱਗੀਆਂ ਹੋਈਆਂ ਨੇ। ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ ਕਰਾਂ ਲੋਕਾਂ ਨੂੰ ਵੀ ਜ਼ਮੀਨਾਂ ਵੇਚ-ਵੇਚ ਕੇ ਵੀ, ਕਿੱਲੇ ਵੇਚ-ਵੇਚ ਕੇ ਵੀ ਆਪਾਂ ਕੈਂਸਰ ਦਾ ਇਲਾਜ ਨਹੀਂ ਕਰਾ ਸਕਦੇ, ਤੇ ਉਹਦੇ ਨਾਲ ਜਿਹੜੀ ਹੈਗੀ ਆ ਯਾਨੀ ਕਹਿਣ ਦਾ ਭਾਵ ਬੰਦਾ ਬਚਾ ਨਹੀਂ ਸਕਦੇ ਕਰਾ। ਸਾਰੇ ਕਿੱਲੇ ਜ਼ਮੀਨ, ਕਮਾਈ, ਪ੍ਰਾਪਰਟੀ ਸਭ ਇੱਥੇ ਲੱਗ ਜਾਂਦੀ ਆ। ਬਾਹਲਾ ਨਹੀਂ ਕਹਿੰਦਾ, ਅੱਜ ਹਿੰਮਤ ਜੀ ਹਾਰੀ ਹੋਈ ਸੀਗੀ, ਬੁੱਢਾ ਨਾਲਾ ਦੇਖ ਕੇ ਫੇਰ ਬੀਪੀ ਵੱਧ ਜਾਂਦਾ ਵਾ। ਬਾਹਲਾ ਨਹੀਂ ਕਹਿੰਦਾ। Thank you, ਮਿਹਰਬਾਨੀ, ਸ਼ੁਕਰੀਆ।